ਇਹ ਮੰਗਤੇ ਆ ਰਹੇ ਆ ਜੀ, ਇਹ ਸਾਰੇ ਹੁਣ ਬੱਤੀਆਂ ਤੇ ਖੜ ਜਾਣਗੇ ਆ ਕੇ। ਦੇਖੋ ਹੁਣ।
ਸਫਾਈ ਜੀ ਵਾਲੇ ਲੱਗਦੇ।
ਇਹ ਚੰਗੇ ਭਲੇ ਆ ਵਿੱਚ, ਦੇਖ ਲਓ ਖੁੰਡੀਆਂ ਰੱਖੀਆਂ ਹੱਥ 'ਚ, ਬਾਅਦ 'ਚ ਦੇਖੋ ਕਿਵੇਂ ਹੁਣ ਆਟੋ ਤੇ ਆਏ, ਹੁਣ ਅਗਲੀ ਬੱਤੀ ਤੇ ਲਾ ਦੇਣਗੇ। ਚੰਗਾ ਮੋਬਾਈਲ ਆ ਉਹ ਦੇਖੋ, ਸਮਾਰਟਫੋਨ ਇਹਨਾਂ ਕੋਲ, ਸਮਾਰਟਫੋਨ ਰੱਖੇ ਹੋਏ ਆ। ਉਹ ਖੁੰਡੀ ਵਾਲਾ ਬੜਾ ਵਧੀਆ ਤੁਰਿਆ ਫਿਰਦਾ, ਠੀਕ ਹੈ, ਦੂਜਾ ਵਧੀਆ ਤੁਰਿਆ ਫਿਰਦਾ। ਸੋ ਬਠਿੰਡੇ ਦੇ ਵਿੱਚ ਦੇਖੋ ਕਿੱਥੋਂ ਚੱਲ ਕੇ ਕਿੱਥੇ ਆ ਕੇ ਆਪਦਾ ਪਤਾ ਨਹੀਂ 15-20 ਜਾਣੇ ਆ ਬੱਤੀਆਂ ਤੇ ਉੱਤਰ ਗਏ ਆ। ਹੁਣ ਕੁਛ ਵਿੱਚ ਬੈਠੇ ਆ, ਉਹ ਅਗਲੀ ਕਿਸੇ ਬੱਤੀ ਤੇ ਚਲੇ ਜਾਣਗੇ। ਆਹ ਦੇਖੋ, ਬੜਾ ਵਧੀਆ ਖੁੰਡੀ ਵਾਲਾ ਵਧੀਆ ਮਗਰ ਭੱਜਿਆ ਫਿਰਦਾ ਤੇ ਹੁਣ ਆ ਬੱਤੀਆਂ ਤੇ ਦੇਖਿਓ ਕਿਵੇਂ ਕਰੂਗਾ ਇਹ। ਆ ਚੰਗੇ ਭਲੇ ਆ ਸਾਰੇ।